ਤੇ ਤੁਹਾਨੂੰ ਪਹਿਲਾਂ ਰਸਤਾ ਦਿਖਾ ਦਿੰਨੇ ਆ। ਆਹ ਦੇਖੋ, ਰਸਤਾ ਜਿਹੜਾ ਬਹੁਤ ਵਧੀਆ ਹੈਗਾ। ਤੇ ਆਹ ਦੇਖ ਲਓ ਹਾਲਾਤ। ਜੇ ਮੇਰੇ ਵਰਗਾ ਕੋਈ ਮੂਹਰੇ ਲਾ ਕੇ ਕੰਮ ਕਰਦਾ, ਉਹਨੂੰ ਕਰਨ ਨਹੀਂ ਦਿੰਦਾ ਕੋਈ। ਜੇ ਕੋਈ ਸੇਵਾ ਕਰਨੀ ਚਾਹੁੰਦਾ, ਉਹਨੂੰ ਕਰਨ ਨਹੀਂ ਦਿੰਦਾ। ਤੇ ਸਾਡੀ ਕੋਸ਼ਿਸ਼ ਹੁਣ ਇਹ ਜਾਰੀ ਆ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਪਰੇਅ ਲਿਆ ਕੇ ਤੇ ਇਹਨਾਂ 'ਤੇ ਕਰਵਾਵਾਂਗੇ। ਤੇ ਹੁਣ ਪਿੰਡ ਵਾਲਿਆਂ ਨੂੰ ਬੇਨਤੀ ਆ, ਜਿਹੜਾ ਇੱਥੇ ਕੋਈ ਮਾਲ ਪਸ਼ੂ ਲੈ ਕੇ ਆਊ ਜਾਂ ਕਿਸੇ ਦਾ ਮਾਲ ਪਸ਼ੂ ਨੂੰ ਕੁਛ ਹੁੰਦਾ ਗਾ, ਤਾਂ ਉਹ ਖੁਦ ਆਪਦਾ ਆਪ ਜ਼ਿੰਮੇਵਾਰ ਆ। ਤੇ ਇੱਧਰ ਵੀ ਜਿਹੜਾ ਤੁਸੀਂ ਦੇਖ ਲਓ ਘਾਹ ਫੂਸ, ਜੇ ਕਿਸੇ ਦੀ ਮਰਗਤ ਹੋ ਜਾਂਦੀ ਆ ਤਾਂ ਇੱਥੇ ਹਾਲਾਤ ਦੇਖੋ ਖੜ੍ਹਨ ਦੇ ਵੀ, ਜਿਹੜੇ ਮਰਗਤ ਵੇਲੇ ਜਦੋਂ ਇੱਥੇ ਚਾਰ ਭਾਈ ਕਿਸੇ ਨੂੰ ਲੈ ਕੇ ਆਉਂਦੇ ਨੇ ਡੈੱਡ ਬੋਡੀ ਨੂੰ ਸੰਸਕਾਰ 'ਤੇ, ਇੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਹੈਗੀ। ਤੁਸੀਂ ਐਂ ਦੇਖ ਲਓ, ਘਾਹ ਫੂਸ ਬੂਈਆਂ ਸਭ ਕੁਝ ਹੋਇਆ ਪਿਆ। ਜਿਹੜੇ ਇੱਥੇ ਆਹ ਜਗ੍ਹਾ ਗੀ, ਇੱਧਰਲੀ ਸਾਈਡ ਆ ਗਈ, ਆਹ ਤੁਹਾਨੂੰ ਦਿਖਾ ਦਿੰਨੇ ਆ। ਇਹ ਜਗ੍ਹਾ ਜਿਹੜੀ ਇਸ ਤਰ੍ਹਾਂ ਰੱਖੀ ਹੋਈ ਸੀਗੀ ਵੀ ਰੱਬ ਨਾ ਕਰੇ ਕੁਦਰਤੀ ਕਿਸੇ ਬੱਚੇ ਨੂੰ ਤਕਨੀਕੀ ਪ੍ਰੋਬਲਮ ਆਉਣ ਕਰਕੇ ਸਰੀਰ ਦੇ ਵਿੱਚ ਕੋਈ ਫਾਲਟ ਆ ਜਾਏ, ਲੈਣ ਸਿਰ ਵੀ ਭੁਰ ਜਾਂਦਾ, ਤੇ ਉਹਨਾਂ ਨੂੰ ਬੱਚਿਆਂ ਜਗ੍ਹਾ ਇੱਧਰ ਬਣਾਈ ਹੋਈ ਆ। ਆਹ ਜਗ੍ਹਾ ਦੇ ਵਿੱਚ ਆ ਤੁਸੀਂ ਹਾਲਾਤ ਦੇਖ ਲਓ, ਇੱਥੇ ਬੱਚੇ ਨੂੰ ਜੇ ਕਿਸੇ ਦਾ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਇੱਥੇ ਵੀ ਕਿਵੇਂ ਆਊ, ਦੱਬਣ ਕਿਵੇਂ ਆਉਣਗੇ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਫਿਰ ਉਦੋਂ ਬਾਅਦ ਪ੍ਰੋਬਲਮ ਹੋਈ ਹੋਣੀ, ਬੱਚੇ ਦੀ ਡੈਥ ਹੋਈ ਹੋਣੀ ਵੀ ਕਿੱਥੇ ਦੱਬ ਕੇ ਗਏ ਨੇ। ਤੇ ਸ਼ਮਸ਼ਾਨ ਘਾਟ ਦੇ ਵਿੱਚ ਅਸੀਂ ਆਏ ਸੀਗੇ ਅੱਜ। ਇੱਥੇ ਲਾਈਆਂ ਹੋਈਆਂ ਨੇ ਮੋਟਰਾਂ ਦਰਖਤਾਂ ਦੇ ਹੈਗਾ ਪਾਰਕਾਂ ਦੇ ਵਿੱਚ। ਇੱਥੇ ਆ ਪੇਪਰ ਨੇ ਜਿਹੜੇ ਉਰੇ ਬੈਠ ਕੇ ਸਿਗਰਟਾਂ, ਆਹ ਦੇਖ ਲਓ, ਹੋਣੇ ਆ ਲੋਕਾਂ ਦੇ ਬਹੁਤ ਗੰਦ ਪਾ ਕੇ ਸ਼ਮਸ਼ਾਨ ਘਾਟ ਦੇ ਵਿੱਚ ਸਿਵਿਆਂ ਦੇ ਵਿੱਚ ਪਾਈਆਂ ਹੋਈਆਂ ਨੇ, ਕੋਈ ਭੂਤਾਂ ਨਹੀਂ ਹੁੰਦੀਆਂ। ਸਾਡੇ ਵਰਗੇ ਸੇਵਾਦਾਰ ਨੇ ਕੇ ਜਾਂਦੇ ਜਾਂ ਬੰਦ ਕਰਕੇ ਜਾਂਦੇ ਨੇ।
ਤੇ ਇੱਥੇ ਆ ਚਿੱਟਾ ਪੀਣ ਵਾਲੀਆਂ ਜਾਂ ਵੀਰ ਬਣ ਕੇ ਸਾਰਿਆਂ ਨੂੰ ਬੇਨਤੀ ਆ, ਜਿੰਨ ਲੱਗ ਰਿਹਾ ਪਹਿਲਾਂ ਤਾਂ ਉਹਨਾਂ ਨੂੰ ਬੇਨਤੀ ਕਰਦੀ ਆ, ਆਹ ਸਟਿੰਗਾਂ ਸਟੁੰਗਾਂ ਜਿਹੀਆਂ ਪੀਣੀਆਂ ਬੰਦ ਕਰ ਰਹੇ ਹੋ। ਇਹ ਸਿਹਤਾਂ ਮਸਾਂ ਸਰਕਲ ਨਹੀਂ ਹੋ ਰਿਹਾ ਸੈੱਟ। ਤੁਸੀਂ ਇੱਥੇ ਫਿਰ ਨਸ਼ੇ ਜਦੋਂ ਤੁਹਾਡੇ ਪੂਰੇ ਨਹੀਂ ਲੱਗੀਆਂ ਕਰਦੇ ਹੋ ਤੇ ਨਾਲੇ ਮਾਪਿਆਂ ਨੂੰ ਤੰਗ। ਇਹਨਾਂ ਦੇ ਵਿੱਚੋਂ ਤੁਹਾਨੂੰ ਪਾਸ ਤੁਹਾਨੂੰ ਦਿਖਾਉਣੇ ਆ ਇੱਧਰਲੇ ਹਾਲਾਤ ਆ ਜਿਹੜੇ ਉਹ ਸਾਰੇ ਆ ਮੋਟਰ ਲੱਗੀ ਗਿਆਨ ਖੜਿਆ ਆ ਦੇਖ ਲਓ। ਇਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਦੀ ਸਾਈਡ ਵੀ ਜਿੱਥੇ ਬੱਚਾ ਤਾਂ ਵੀ ਉਹਨੂੰ ਦੱਬਣ ਦਾ ਇਸ ਜਗ੍ਹਾ ਦੇ ਵਿੱਚ ਅਗਰ ਇੱਥੇ ਲੋਕਾਂ ਨੇ ਆ ਕੇ ਖੜਨਾ ਹੁੰਦਾ ਤੇ ਇੱਧਰ ਬੈਠਣ ਲਈ ਜਗ੍ਹਾ ਬਣਾਈ ਹੁੰਦੀ ਆ ਹੁੰਦਾ ਜਗ੍ਹਾ ਪ੍ਰੋਪਰ ਇੰਨੀ ਕੁ ਖੜਨ ਜਾਂਦਾ ਤੇ ਬਹੁਤ ਜ਼ਿਆਦਾ ਇੱਥੇ ਖੜਨ ਨੂੰ ਜਗ੍ਹਾ ਨਹੀਂ। ਜਦੋਂ ਇਹ ਕਿਸੇ ਟਾਈਮ ਨੂੰ ਹੋ ਜੂ ਲੋਕ ਜਦ ਵੀ ਹੁੰਦੀ ਆ ਹਨਾ ਵੀ ਖੜਨਾ ਜਾਂ ਉਧਰ ਜਗ੍ਹਾ ਜਿਹੜੀ ਇਹ ਰੱਖੀਆਂ ਹੋਈਆਂ ਸੀ ਵੀ ਕਈ ਵਾਰ ਕੁੱਤੇ ਉਸ ਚੀਜ਼ ਦਾ ਖਾਸ ਧਿਆਨ ਰੱਖਿਆ ਹੋਇਆ ਸੀ। ਤੇ ਸਾਰਾ ਘਾਹ ਦੇਖ ਲਓ ਤੁਸੀਂ। ਆ ਬਈ ਰਲ ਮਿਲ ਕੇ ਜਿਹੜਾ ਇਹਦਾ ਹੱਲ ਕਰਵਾਇਆ। ਉਹ ਵੀ ਇੱਧਰ ਮੋਟਰਾਂ ਲੱਗੀਆਂ ਹੋਈਆਂ। ਸ਼ਰਮ ਚਾਹੀਦੀ ਆ ਭੋਰਾ ਮਾੜੀ ਮੋਟੀ, ਬੁਰਾ ਕਹੀ ਜਾਵੇ ਕਿਉਂਕਿ ਦੁੱਖ ਲੱਗਦਾ ਜਦ ਸਾਡੇ ਚਾਰ ਜਣੇ ਪੈਰ ਖਿੱਚਣ ਵਾਲੇ ਹੋ ਜਾਂਦੇ ਨੇ ਵੀ ਯਾਰ ਇਹ ਅੱਗੇ ਕਿਉਂ ਉਹ ਕਰਦਾ। ਕਮਾਉਣੇ ਆ, ਖਰਚਾ ਵੀ ਕਰੀ ਜਾਂਦੇ ਆ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਭਾਈ ਸਾਰੇ ਪਿੰਡ ਦਾ ਮੈਟਰ ਨਹੀਂ, ਕੋਈ ਕਿਸੇ ਦਾ ਨਹੀਂ ਹੈਗਾ। ਤੁਸੀਂ ਅੱਗੇ ਲੱਗ ਕੇ ਮੂਹਰੇ ਲੱਗ ਟੈਂਕ ਦਾ ਇੱਕ ਟੈਂਕ ਲਿਆ ਕੇ ਸਪਰੇਅ ਵਾਲਾ ਜੇ ਸਾਰੀਆਂ ਮੱਚ ਜਾਣ ਤੇ ਇੱਥੇ ਵਿੱਚ ਜਦੋਂ ਕੋਈ ਮਰਗਤ ਹੁੰਦੀ ਆ ਤੇ ਜਦੋਂ ਇੱਥੇ ਸ਼ਮਸ਼ਾਨ ਜਿਹੜੇ ਉਧਰੋਂ ਤਾਂ ਅਰਥੀ ਮੋਢੇ ਤੇ ਹੁੰਦੀ ਆ, ਉਧਰੋਂ ਅਗਲਾ ਦੇਖਦਾ ਜਦੋਂ ਹੈਰਾਨ ਰਹਿ ਜਾਂਦਾ ਵੀ ਯਾਰ ਇੰਨਾ ਕੁਛ ਤੇ ਬਹੁਤ ਮਾੜੀ। ਆਪਾਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ। ਸਾਡੇ ਵਰਗਿਆਂ ਨਾਲ ਤਾਂ ਨੂੰ ਪਤਾ ਆ, ਮੈਂ ਰੋਜ਼ ਵੀਡੀਓ ਵੀ ਪਾਉਣਾ ਰਹਿਣਾ ਤੇ ਕਿਸੇ ਬੰਦੇ ਨੇ ਸਹਿਯੋਗ ਨਹੀਂ ਦਿੱਤਾ। ਅਸੀਂ ਨਾਲ ਖੜ੍ਹੇ ਹਾਂ, ਹੈਲਪ ਕਰਦੇ ਹਾਂ ਵੀ ਚੱਲ, ਕਿਉਂਕਿ ਇਹਦੇ ਤਾਂ ਤੁਸੀਂ ਗੌਰ ਕਰ ਸਕਦੇ ਹੋ ਨਾ ਸਾਰੇ ਕਰੋ। ਤੇ ਇੱਧਰ ਜਿਵੇਂ ਮੋਟਰ ਲੱਗੀ ਹੋਈ ਆ ਤੇ ਇਹ ਮੋਟਰਾਂ ਦਾ ਖਾਸ ਕਰਕੇ ਬਾਈ ਧਿਆਨ, ਛੇ ਪੱਤੇ ਵਾਲੇ ਕਿਤੇ ਇੱਥੋਂ ਮੋਟਰ ਨਾ ਕੋਈ ਕੱਢ ਕੇ, ਰੋਜ਼ ਵਾਂਗੂ ਇੱਥੇ ਚੈੱਕ ਕਰਕੇ ਜਾਂਦਾ। ਜਿਹੜੇ ਲੰਬੇ ਸਮਾਂ ਲੰਬੇ ਸਮਾਂ ਖਰਚਾ ਨਹੀਂ ਕਿਤੋਂ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਕੋਈ ਵੀ ਇੱਕ ਰੁਪਈਆ ਕਿੰਨੇ ਸਾਲ ਹੋ ਗਏ ਤੇ ਅੱਜ ਤੱਕ ਦਾ ਕੋਈ ਵੀ ਚੱਲ ਯਾਰ ਪੁੰਨ ਸਹੀ। ਤੇ ਜੇ ਕੋਈ ਸੇਵਾ ਕਰਨੀ ਚਾਹੁੰਦਾ, ਲਾਇਬ੍ਰੇਰੀ ਦੇ ਵਿੱਚ ਸੇਵਾ ਕਰਦੇ ਨੇ, ਉੱਥੇ ਵੀ ਕਿਉਂ ਸੰਭਾਲ ਕਰਦਾ? ਗੱਲ ਕਹਿਣਾ ਮੈਂ, ਜਿਵੇਂ ਵੀ ਕਿਸੇ ਦਾ ਕੋਈ ਟਾਈਮ ਲੱਗਦਾ, ਚਾਹੇ ਵੱਧ ਤੋਂ ਵੱਧ ਮੈਸੇਜ ਕਰੋ। ਤੇ ਆਹ ਦੇਖ ਲਓ, ਇੱਥੇ ਲੋਕ ਜਿਹੜੇ ਮੱਝਾਂ ਨੂੰ ਤਾਂ ਚਾਰਨ ਆ ਜਾਂਦੇ ਨੇ, ਪਰ ਆਹ ਚੀਜ਼ਾਂ 'ਚ ਖਿਆਲ ਨਹੀਂ ਰੱਖਦੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।